ਕਰਿਓ। ਦੀਪ ਨੇ ਸਾਡੀ ਇਹ ਮਦਦ ਕੀਤੀ ਕਿ ਉਹ ਸ਼ਾਮੀਂ ਚੱਲ ਗਿਆ ਪਲਾਟ ਦੇ ਵਿੱਚ ਤੇ ਆਪਾਂ ਇਧਰ ਭਾਨੇ ਬਾਈ ਦਾ ਇੰਟਰਵਿਊ ਚੱਲਣ ਡਿਆ।
ਖਿੱਚ ਕੇ ਨਾ।
ਖਿੱਚੋ।
ਬਸ। ਖਿੱਚਦੀ ਨਹੀਂ।
ਇਦਾਂ ਕਰਦੀ ਹੈ, ਨਹੀਂ ਖਿੱਚਦੀ।
ਹੋਰ ਕੀ, ਜਾਚ ਨਹੀਂ ਆਈ? 4 ਸਾਲ ਹੋ ਗਏ ਆ ਵਿਆਹ ਨੂੰ।
ਨਹੀਂ, ਅੱਗੇ ਖਿੱਚਦੀ ਆ, ਹੁਣ ਖਿੱਚਦੀ ਨਹੀਂ।
ਬਸ ਕੇ।
ਆਹ ਤੇਰੇ ਬੰਦ ਨਹੀਂ।
ਕਿੱਧਰ ਚੱਲੇ ਤੁਸੀਂ?
ਚੱਲਿਆ ਯਾਰ ਕੰਮ ਤੇ।
ਸਾਨੂੰ ਮਿਲਦੇ ਥੋੜੇ ਕੰਮ ਹੈ।
ਉਹ ਵੀ ਇਦਾਂ ਹੀ ਆ। ਨਿੱਕਾ ਵੀ ਕਰਨਾ ਚਾਹੀਦਾ।
ਆ ਇਹ ਤਾਂ ਗੱਲ ਹੈਗੀ। ਹਾਂਜੀ, ਫੇਰ ਚਾਹ ਪੀ ਲਈ ਜੀ? ਅੱਛਾ ਅੱਛਾ, ਠੀਕ ਹੈ। ਮਿਲਦੀ ਹੈ ਰੋਟੀ, ਰੋਟੀ ਖਾ ਲੈਣੀ ਚਾਹੀਦੀ ਭਾਜੀ। ਠੀਕ ਹੈ, ਕਰਮਾਂ ਭਾਗਾਂ ਵਾਲੇ ਜੋ।
ਤੂੰ ਖਾਂਦੇ ਆ?
ਮੈਂ ਵੀ ਖਾਣਾ ਆ, ਮੈਂ ਵੀ ਖਾਣਾ ਖਾਣਾ ਮੈਂ। ਚਲੋ, ਸਾਡੀ ਵੀ ਆ ਜਾਣੀ ਰੋਟੀ, ਕੋਈ ਨਾ, ਤੁਸੀਂ ਚਿੰਤਾ ਨਾ ਕਰੋ ਵੀ ਭਾ। ਪਲਾਟ 'ਚ ਨਹੀਂ ਜਾਣਾ ਸੱਚ ਪਹਿਲਾਂ?
ਮੈਂ ਕੰਮ ਤੇ ਚੱਲਿਆ ਹੁਣ।
ਉਦਾਂ ਇਹ ਵੀ ਕੱਲ ਮਿਸਤਰੀ ਲੱਗੇ, ਕੱਲ ਥੋੜਾ ਜਿਹਾ ਕੰਮ ਖਿੱਚਿਆ ਗਿਆ, ਰਹਿ ਗਿਆ ਕੰਮ 3-4 ਦਿਨ ਦਾ, ਵੇਖੋ ਕਿੱਥੇ ਕੁ ਤੱਕ ਕੰਮ ਪਹੁੰਚਦਾ ਹੈ।
ਖਿੱਚ ਦੇਣਾ ਕੰਮ ਬਸ ਹੁਣ। ਜੇ ਵੇਲਾ ਨੇ ਜਾ ਕਰਾਇਆ ਤਾਂ।
ਮੈਂ ਨਾਲ ਕੀ ਕਰਾਉਣਾ, ਮੈਂ ਤੇ ਹੁਣ ਭਾਪੇ ਨੇ ਮੂੰਗਰੇ ਪੁੱਟ ਛੱਡੇ ਜਿਹੜੇ ਮੈਂ ਤੋੜਦਾ ਹੁੰਦਾ ਸੀ। ਇਹਦਾ ਵੀ ਟਾਈਮ ਲੱਗ ਗਿਆ।
ਰਾਤੀ ਕਿੰਨੇ ਵਜੇ ਸੁੱਤਾ ਸੀ ਤੂੰ? ਕਿੰਨੇ ਵਜੇ ਸੁੱਤਾ ਸੀ? ਖਾਰਸ਼ ਹੋਣ ਡਈ?
ਖੁਸ਼ ਰਹਿੰਦੀ। ਬੱਫੀ ਪਾ ਦੋ।
ਚਲੋ।
ਓਏ, ਉਹ ਵੀ ਖੁਰਕਣ ਡਈ ਆ, ਉਹ ਵੀ।
ਖਾਰਸ਼ ਹੋਣ ਡਈ ਹੈ ਨਾ, ਕੀ ਕਰੇ?
ਉਹ ਵੀ ਖੁਰਕਦੀ।
ਚੱਲ ਪਾਈ ਕਰ ਦੋ ਹਰਗੁਣ, ਪਾਈ ਕਰ ਦੋ, ਪਾਈ। ਪਾਈ ਕਰ ਦੋ।
ਕਿੰਨਾ ਲੈ ਨੂੰ ਖੁਰਕ। ਖੁਰਕ ਤੂੰ ਵੀ ਹਰਗੁਣ।
ਇਹ ਹੱਸੀ ਜਾਂਦੀ ਸਵੇਰ ਦੀ ਉੱਠ ਕੇ।
ਹਰਗੁਣ।
ਲੈ।
ਬਸ ਯਾਰ, ਲਿਆਓ ਦੁੱਧ ਲਿਆਓ। ਦੁੱਧ ਲਿਆਓ, ਦੁੱਧ ਵੀ, ਦੁੱਧ ਲਿਆਓ। ਦੁੱਧ ਲਿਆਓ, ਦੁੱਧ।
ਜੋ ਕਰੀਏ ਉਹ ਕਰਦੀ ਹੈ ਬਾਬਾ।
ਆਹ ਫੁੱਫੂ ਨੂੰ ਬੱਫੀ ਪਾ ਦੋ।
ਚਲੋ ਚੱਲੀਏ ਫਿਰ।
ਬੱਛੀ ਪਾ ਦੇ ਇੱਕ, ਬੱਛੀ ਪਾ ਦੋ, ਬੱਛੀ ਪਾ ਦੋ, ਬੱਛੀ ਪਾ ਦੋ।
ਚਲੋ ਚੱਲੀਏ ਫਿਰ।
ਨਾਲ ਲੱਗਦਾ ਹੀ।
ਚੱਲਿਆ ਚੰਗਾ।
ਹਰਗੁਣ ਸਾਡੀ ਦੇ ਨਖਰੇ ਵੇਖੋ ਤੁਸੀਂ ਹੁਣ।
ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ? ਮੈਂ ਜਾ ਰਿਹਾ ਕੰਮ ਤੇ। ਇੱਧਰ ਹਰਗੁਣ ਵੀ ਹੱਸ ਹੱਸ ਕੇ ਵਿਖਾਈ ਜਾਂਦੀ ਸਾਰਿਆਂ ਨੂੰ। ਹੈਂ, ਕਿ ਤੂੰ ਰੱਖਣਾ ਫੋਨ?
ਇਹਨੂੰ ਚੁੱਕ ਕੇ ਮਾਰਨਾ ਅੱਗੇ ਤੋੜਤਾ ਉਹਦੇ ਵਾਲਾ ਸੰਦੀਪ ਵਾਲਾ।
ਚਲੋ ਠੀਕ ਹੈ ਫਿਰ, ਮੈਂ ਚੱਲਦਾ ਹਾਂ। ਆਹ ਲੈ, ਖਾਰਸ਼ ਕਰੀ ਜਾਓ ਬਸ। ਹੈਂ?
ਇਹ ਚੱਲੇ ਕੰਮ ਤੇ। Bye bye, Tata.
ਉਹ ਵੇ, ਉਹ ਢਿੱਡੀ।
ਰੁਮਾਲ ਹੈਗਾ ਆਪਣਾ ਮੇਰਾ, ਰੁਮਾਲ।
ਰੁਮਾਲ ਦੇ ਦੋ। ਹੈਂ? ਆਈ ਕਾਕਾ ਕਿੱਥੇ ਆ?
ਕਾਕੇ ਨੂੰ ਸਵਾ ਦੋ, ਕਾਕੇ ਨੂੰ ਸਵਾ ਦੋ।
ਹਰਗੁਣ ਕਿੱਥੇ ਆ? ਹਰਗੁਣ ਕਿੱਥੇ ਆ? ਹਰਗੁਣ ਕਿੱਥੇ ਕਾਕਾ? ਆਏ ਬੱਬੋ।
ਬਸ ਮੈਂ ਹਰਗੁਣ ਹੈ।
ਹਰਗੁਣ।
ਹਰਗੁਣ ਇਦਾਂ ਕਰਦਾ, ਇਦਾਂ ਕਰ ਦੋ।
ਕਿੱਡੀ ਸੋਹਣੀ ਲੱਗਦੀ।
ਨੋਜੀ ਕਿੱਥੇ ਕਾਕੇ ਦੀ?
ਕਾਕੇ ਨੂੰ ਜੀ ਕਿੱਥੇ ਆਈ ਨੀ।
ਪੈਰ ਕਿੱਥੇ ਸੀ ਪੈਰ?
ਪੈਰ ਕਿੱਥੇ, ਪੈਰ ਕਾਕੇ ਦੇ? ਓਏ ਨੀ ਕਿਤੇ ਆਈ।
ਕਿੱਥੇ ਪੈਰ?
ਓਏ, ਕੰਨ ਕਿੱਥੇ ਕਾਕੇ ਦੇ? ਕੰਨ, ਕੰਨ ਕਿੱਥੇ? ਓਏ ਹਰਗੁਣ, ਕੰਨ ਕਰ, ਇੱਕ ਗੱਲ ਦੱਸਾਂ। ਕੰਨ ਕਰ ਉਰੇ, ਕੰਨ ਕਰ, ਗੱਲ ਦੱਸਾਂ। ਇਹ ਨਾ ਆਪਾਂ ਵਾਂਡੇ ਚੱਲ ਗਏ, ਵਾਂਡੇ ਚੱਲ ਗਏ।
ਕਹਿੰਦੇ ਵੀ ਬਾਹਰ ਬਾਹਰ ਜਾਣਾ ਬਾਹਰ।
ਇਹ ਨਾ ਹਰਗੁਣ, ਕੰਨ ਕਰ, ਗੱਲ ਦੱਸਾਂ। ਕੰਨ ਕਰ, ਕੰਨ ਕਰ ਉਰੇ, ਉਰੇ ਕੰਨ ਕਰ, ਕੰਨ ਕਰ। ਇਹ ਬਾਹਰ ਚੱਲ ਗਿਆ ਆਪਾਂ ਬਾਹਰ।
ਐ ਕਾਕਾ।
ਹਰਗੁਣ ਇਦਾਂ ਕਰਦੇ, ਗੱਦ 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 ਕੱਦ ਕੱਲ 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 ਕੱਲ। ਹਰਗੁਣ ਇਦਾਂ ਕਰਦਾ, ਕੱਲ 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 ਕੱਲ
ਕੱਚ ਕਦਾ ਕੱਚ ਕਦਾ।
ਕੱਲ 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 ਕੱਲ।
ਇੱਧਰ ਹਰਗੁਣ ਸੌਂ ਗਈ ਆ ਤੇ ਮੰਮੀ ਹੁਣੀ ਗਏ ਨੇ ਦਵਾਈ ਲੈਣ। ਇੱਧਰ ਮੈਡਮ ਜੀ ਉੱਠ ਵੀ ਗਏ ਆ। ਮੈਡਮ ਜੀ, ਹਰਗੁਣ ਉੱਠ ਗਏ ਤੁਸੀਂ? ਉੱਠ ਗਏ ਸੀ? ਚਾਹ ਕਰ ਦੋ, ਚਾਹ ਫੇਰ ਕਰੋ। ਫੁੱਫੂ, ਹਰਗੁਣ, ਫੁੱਫੂ ਕਿੱਥੇ ਆ? ਫੁੱਫੂ, ਹਾਂ, ਫੁੱਫੂ ਕਾਜਾ, ਪਾਪਾ, ਮੰਮਾ, ਦਾਦਾ, ਭੂਆ, ਦਾਦੀ ਜੀ, ਫੁੱਫੂ। ਕਾਰਟੂਨ ਉਧਰ ਲਾਏ ਇਹਦੇ। ਕਾਰਟੂਨ ਵੱਲ ਵੇਖ ਕੇ ਤੇ ਇੰਨੀ ਖੁਸ਼ ਹੁੰਦੀ ਨੇ, ਵੇਖ ਕਿੱਦਾਂ ਦੇਖਣ ਦੀ, ਕਿੰਨਾ ਦੇਖਦੀ ਪਈ ਕਾਰਟੂਨ। ਹਰਗੁਣ, ਇੱਧਰ ਵੇਖੋ। ਕੱਕਾ, ਹਰਗੁਣ, ਕਾਕਾ ਕਿੱਥੇ ਆ? ਚਾਹ ਕਰ ਦੋ ਫੇਰ ਚਾਹ। ਜੁੰਡੀ ਕਿੱਥੇ ਕਾਕੇ ਦੀ ਜੁੰਡੀ? ਆਇਓ ਕਾਕੇ ਦੀ ਜੁੰਡੀ। ਇੱਧਰ ਡੈਡੀ ਜੀ ਆਏ ਨੇ ਰੋਟੀ ਖਾਣ। ਦੁਪਹਿਰ ਦਾ ਟਾਈਮ ਹੋ ਗਿਆ, 2 ਵੱਜ ਗਏ।
ਤੇ ਚੁੰਡੀਆਂ ਕਿੰਨੇ ਕੀਤੀਆਂ ਇਹਦੀਆਂ?
ਹਰਗੁਣ ਵੀ ਡਈ ਖੇਡਣ ਦਾਦੇ ਦੇ ਨਾਲ।
ਬੁਖਾਰ, ਸੌ ਬੁਖਾਰ ਆ।
ਜੁੰਡੀਆਂ ਮੈਂ ਕੀਤੀਆਂ ਇਹਦੀਆਂ, ਤਿੰਨ ਜੁੰਡੀਆਂ।
ਅਰੇ ਤੇ ਚਟਨੀ
ਆਹੋ।
ਹਾਏ।
ਚਟਨੀ ਦੇ ਦੇ।
ਕਿੱਦਾਂ ਕੰਨਾ ਕੁੱਟੀ ਹੈ?
ਹਾਏ ਹਾਏ। ਹਰਗੁਣ, ਜੁੰਡੀ ਕਿੱਥੇ ਆ? ਆਏ ਚੀਚੀਆਂ, ਆਇਓ ਚੀਚੀ। ਹੈਲੋ, ਇੱਥੇ ਆਓ, ਇੱਧਰ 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 ਘੁੰਮ ਕੇ ਆਓ। ਆਜੋ ਆਜੋ ਆਜੋ, ਸ਼ਾਬਾਸ਼, ਆਜੋ। ਲਓ ਲਓ ਚੀਜੀ, ਚੀਚੀ ਇੱਧਰੋਂ ਦੇ ਆਜੋ, ਲਓ। ਬੈੱਡ ਦੇ ਨਾਲ ਨਾਲ ਤੁਰਨ ਦੀ ਇਹ ਵੀ। ਆਜੋ ਆਜੋ, ਸ਼ਾਬਾਸ਼। ਉਹ ਡਿੱਗਦਾ ਫਿਰਦਾ ਕਾਕਾ। ਬਸ ਸੁੱਟਣਾ ਨਹੀਂ, ਇੱਥੇ ਰੱਖ ਦੋ ਚੀਜੀ, ਚੀਜੀ ਚੀਜੀ ਇੱਥੇ ਰੱਖ ਦੋ ਸੋਹਣੇ, ਰੱਖ ਦੋ। ਇਹ ਵੇਲਾ ਫਿਰ
ਸਿੱਧੀ ਗੱਲ ਕਰਦਾ ਨਿਆਣਿਆਂ ਵਾਲੀ ਗੱਲ ਤੇ ਸਿੱਧਾ
ਚੀਚੀ ਦਾਦੂ ਨੂੰ ਦੇ ਆਓ, ਦੱਦਾ ਨੂੰ ਦੇ ਆਓ ਚੀਚੀ। ਉਧਰੋਂ ਦੀ ਉਧਰੋਂ ਦੀ ਚੀਚੀ ਦੇ ਆਓ।
ਨਿਆਣਿਆਂ ਵਾਲੀ ਗੱਲ, ਸਿੱਧੀ ਗੱਲ ਕਰਦਾ।
ਤੁਹਾਡੀ ਹੈ ਕਿੱਡੀ ਸੋਹਣੀ ਲੱਗਦੀ।
ਲੈ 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 ਖਾਈਏ।
ਵੇਖਾਂ ਦਾਦੇ ਨਾਲ ਰੋਟੀ ਖਾਣ ਦੀ। ਹਰਗੁਣ, ਬੁੱਗੇ ਚ ਕੀ ਪਾਇਆ ਦੱਸੋ?
ਆ ਕਰੋ ਆ।
ਆ ਆ
ਪ੍ਰਸ਼ਾਦ ਪ੍ਰਸ਼ਾਦ।
ਚੀਚੀ ਚੀਚੀ। ਪ੍ਰਸਾਦ ਜਿਹੜਾ ਨਹੀਂ ਉਹ ਬਹੁਤ ਖੁਸ਼ ਹੋ ਕੇ ਖਾਂਦੀ ਹੈ।
ਫੁੱਲੀਆਂ ਲੂਣ ਵਾਲੀਆਂ ਵਾ ਨਾ।
ਫਿੱਕੀਆਂ ਫਿੱਕੀਆਂ ਜਿਹੀਆਂ ਚੀਜ਼ਾਂ ਹੋਣ ਨਾ, ਉਹ ਬੜੀਆਂ ਖੁਸ਼ ਹੋ ਕੇ ਖਾਂਦੀ ਹੈ ਨਾ।
ਆਹੋ,
ਲੂਣ ਵਾਲੀਆਂ ਹੁੰਦੀਆਂ, ਫਿੱਕੀਆਂ ਹੋ ਗਈਆਂ, ਇਹ ਚੀਜ਼ਾਂ ਖਾ ਲੈਂਦੀ ਹੈ।
ਬੜੀ ਖੁਸ਼ ਹੋ ਕੇ ਖਾਂਦੀ।
ਹੁਣ ਫੁਲਕਾ ਨਹੀਂ ਖਾਣਾ, ਜੇ ਡੈਡੀ ਦੇਣਗੇ ਨਾ ਤੇ ਖਾ ਲੈਣਾ, ਨਹੀਂ ਤੇ ਆਹ ਮਿੱਠੇ ਵਾਲੀ ਚੀਜ਼ ਨਹੀਂ ਖਾਣੀ।
ਹੁਣ ਇਹਦੀ ਮੰਮੀ ਵੀ ਜਿੱਦਾਂ ਪਕੌੜੇ ਖਾ ਲੈਂਦੀ, ਫਿਰ ਗਲਾ ਜਿਹਾ ਬਹਿ ਜਾਂਦਾ ਵਾ।
ਗਲਾ ਬਹਿ ਜਾਂਦਾ। ਰਾਤੀ ਹੋ ਕੇ ਸਲਾਦ ਖਾ ਲਿਆ ਰਾਤੀ।
ਨਿੰਬੂ ਵਾਲਾ ਨਿਚੋੜ ਨਿਚੋੜ ਪਾਉਣ ਡਈ, ਨਿੰਬੂ ਵਾਲਾ ਪਾਉਣ ਡਈ, ਉਹ ਵੀ ਉਹਨੇ ਦੋ ਪੀਸ ਲਏ, ਦੋਵੇਂ ਨਿਚੋੜ ਦੇ ਜਵਾਨ ਨੇ।
ਹਾਂ।
ਹਾਂ, ਇੱਕ ਨਹੀਂ ਸੱਚੇ, ਇੱਕ ਹਨੀ ਨੇ ਨਿਚੋੜਿਆ ਮੇਰੇ ਹਿਸਾਬ ਨਾਲ।
ਆਹੋ, ਇੱਕ ਉਹਨੇ ਨਿਚੋੜ ਲਿਆ।
ਹਨੀ ਨੇ ਨਿਚੋੜਿਆ, ਕਹਿੰਦਾ ਆਹਾ ਆਹ ਬਾਬਾ ਰਸ ਆ।
ਆਹੋ ਆਹੋ। ਸੰਦੀਪ ਆਂਦੀ ਇੱਕ ਹੋਰ ਫੜਾਓ ਨਿੰਬੂ ਆ ਨਿਚੋੜੋ ਉੱਤੇ ਹੀ। ਹੁਣ ਪਤਾ ਲੱਗਣ ਦੇ ਸਾਰਿਆਂ ਨੂੰ। ਮੇਰਾ ਵੀ ਗਲਾ ਖਰਾਬ ਹੋ ਗਿਆ ਨਾਲ।
ਆ ਵੀ ਉਦੋਂ ਕਹਿੰਦੀ ਟਮਾਟਰ ਨਾ ਕਰ ਆਂਦੀ, ਸਾਰੇ ਟਮਾਟਰ ਇੰਨੇ ਖਾਦੇ, ਕਹਿੰਦੀ ਟਮਾਟਰ ਨਾ ਕਰ ਜਰਾ, ਕਹਿੰਦੀ ਮੈਨੂੰ ਟਮਾਟਰ ਸਵਾਦ ਲੱਗਦੇ।
ਸਾਰੇ ਟਮਾਟਰ ਹੀ ਇਹਨੇ ਖਾਦੇ। ਮੂਲੀਆਂ ਤੂੰ ਖਾਧੀਆਂ ਤੇ ਪਿਆਜ਼ ਉਹਨੇ ਖਾਧੇ।
ਹਾਂ,
ਕਿਹਦੇ ਇੰਨੇ।
ਆ ਖੀਰੇ ਇਹਨੇ ਖਾਧੇ।
ਖੀਰੇ ਇਹਨੇ ਆਪੋ ਆਪਣੀ ਪਸੰਦ।
ਆਪਾਂ ਖਲੋਤੇ ਪੰਪ ਤੇ ਤੇ ਪਵਾਵਾਂਗੇ ਤੇਲ। ਪਿੱਛੇ ਪੰਪ ਇੱਕ ਦੋ ਵੇਖੇ, ਕਹਿੰਦੇ ਬੰਦ ਵਾ, ਤੇਲ ਨਹੀਂ ਮਿਲਦਾ ਪਿਆ ਪੈਟਰੋਲ ਯਾਰ। ਇਹ ਕੀ ਗੱਲ ਹੈਂ? ਲਓ ਜੀ, ਕਮਰਾ ਕਰਤਾ ਰੈਡੀ। ਕਿਵੇਂ ਦਾ ਲੱਗਾ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਲਾਈਟ ਥੋੜੀ ਘੱਟ ਹੋ ਜੀ, ਕਲੈਰਿਟੀ ਬਣੀ ਨਹੀਂ। ਕਮਰੇ ਵਿੱਚ ਹਨੇਰਾ ਹੀ ਕਾਫੀ।
ਲਓ ਜੀ, ਪਹੁੰਚ ਗਏ ਆਪਾਂ ਘਰੇ, ਕੰਮ ਤੇ ਗਏ ਸੀ। ਹਾਂ, ਲੈ ਜਾਈਏ ਫਿਰ ਦਵਾਈ ਤੇ ਫਿਰ ਚੱਲੀਏ।
ਹਾਂ ਹਾਂ, ਫੜ ਲਓ ਸੀਸੀ।
ਚਲੋ ਵੀ ਚੱਲੀਏ, ਕੱਲ੍ਹ ਹੀ ਬੋਰਾ ਬਿਸਤਰਾ।
ਆਹ ਇਹਦੇ ਨਾਲ ਦੀ ਸੀਸੀ ਲੈ ਲਈ ਡਾਕਟਰ ਤੋਂ।
ਖਤਮ ਹੋ ਗਈ, ਲੈ ਜਾਂਦੇ ਹਾਂ, ਡਾਕਟਰ ਇੱਥੇ ਹੀ ਆ।
ਆਹ ਨਾਲ ਦੇ, ਇਹਦੇ ਨਾਲ ਦੀ ਫੜ
ਜਾਂਦੇ
ਚਲੋ ਵੀ
ਲਓ।
ਜਾਂਦੇ ਡਾਕਟਰ ਨੂੰ ਵਿਚਾਰੇ ਨੂੰ ਪੈਸੇ ਵਟਾ ਜਾਓ, ਫਿਰ ਮੇਰਾ ਗੁਆਂਢੀ ਆ।
ਚੱਲੀਏ। ਚਲੋ ਠੀਕ ਆ।
150 ਰੁਪਈਏ ਦਾ।
ਲੈ ਵੀ ਇਹ 'ਚ ਘੋਟਾਂਗੇ ਸ਼ਰਦਾਈ, ਸ਼ਰਦਾਈ ਹੈ ਨਾ?
ਹਾਂ, ਸ਼ਰਦਾਈ ਵੀ ਘੋਟ ਸਕਦੇ ਆ, ਚਟਨੀ ਮੈਂ ਤੇ ਬਣਾਈ ਯਾਰ ਇੱਕ ਵਾਰੀ।
ਜ਼ਿਆਦਾ ਸੱਟ ਮਾਰੀ ਦੋ ਫਾੜ ਨਾ ਕਰਦੀ ਕਿਤੇ।
ਨਹੀਂ ਨਹੀਂ, ਰਮਾਨ ਨਾਲ ਰਮਾਨ ਨਾਲ ਮਾੜਾ ਮਾੜਾ ਐਂ ਕਰਕੇ ਗਏ ਬਸ ਮਾੜਾ।
ਅੱਜ ਸਰਦਾਈ ਘੋਟ ਲਓ।
ਸ਼ਰਦਾਈ ਨੂੰ ਇਹਦੇ ਘੁੱਟ ਕੇ ਆ ਸ਼ਾਮੀ ਸ਼ਾਮੀ ਚੱਲ ਜਾ, ਮੁੜ ਕੇ ਘਰੇ ਚੱਲ ਜੇ ਭਾਵੇਂ ਆਪਣੇ, ਸ਼ਾਮ ਨੂੰ ਸ਼ਰਦਾਈ ਘੋਟ ਲੈਂਦੇ ਆ।
ਨਾ। ਚੱਲ ਘੋਟ ਲੈ। ਅੱਛਾ, ਚੱਲ ਘੋਟ ਲਾਂਗੇ।
ਠੀਕ ਆ, ਅੱਧਾ ਪੌਣਾ ਘੰਟੇ ਦੇ ਵਿੱਚ ਜੇ ਬਣ ਜਾਣੀ ਗੱਲ, ਠੀਕ ਆ।
ਆਇਓ ਲੈ ਆਇਓ ਜੁਗਾੜ ਲੈ ਬਿਨਾਂ ਜਾਂ
ਤੇ ਮੈਂ ਤੇ 20 20 ਦੇ, ਮੇਰੀ ਗੱਲ, 20 20 ਦੇ ਮਟੀਰੀਅਲ ਆ ਜਾਊਗਾ, ਮੈਂ ਕਾਜੂ ਦੀਆਂ ਬਦਾਮ।
ਵੀਹਾਂ ਦੇ ਬਦਾਮ ਚਾਰ ਹੀ ਦੇਣੇ ਉਹਨੇ।
ਉਹ ਕੰਮ ਨਾ ਨਾ ਜਿੱਦਾਂ ਕਹਿੰਦੇ ਨੀ ਇਹ ਭਾਜੀ ਇਹ 20 ਰੁਪਏ ਦੀ ਪਤਾ ਨੀ ਕਿਹੜੀ ਚੀਜ਼ ਕਹਿੰਦਾ, ਰਸਗੁੱਲੇ ਖਾਣੇ ਕੀ, ਉਹ ਇੱਕ ਕੱਢ ਕੇ ਫੜਾ ਦਿੰਦਾ, ਖਾ ਕਹਿੰਦਾ ਹਾਂਜੀ ਭਾਜੀ ਠੀਕ ਆ, ਕਰ ਦੋ ਫਿਰ। ਕਹਿੰਦਾ ਇਹ 20 ਦਾ ਇੱਕੋ ਹੀ ਆ।
ਆਹੋ ਆਹੋ।
ਬੜੀ ਹੱਸਣ ਜਾਂਦਾ ਮੈਨੂੰ ਕੀ ਕਰਾਉਂਦੀ ਐ।
ਇਹ ਗੱਡੀ 'ਚ ਨਹੀਂ ਹੁੰਦਾ ਸਿਸਟਮ ਤੇਰਾ ਸੈੱਟ?
ਆ।
ਆਹੋ, ਇਹ ਦੋਵੇਂ ਲੈ ਲਾ ਫਿਰ ਕੇ।
ਦੋਵੇਂ ਦੋਵੇਂ ਆ ਬਿਜਲੀ ਬੋਰਡ ਵੀ ਆ, ਬਿਜਲੀ ਬੋਰਡ ਆ, ਬਿਜਲੀ ਵਾਲਾ ਫੜ ਲਾ।
ਦੋਵੇਂ ਲੈ ਲਾ, ਵੈਕਿਊਮ ਕਰ ਲਾਂਗੇ ਫਿਰ। ਆਹ ਵਾਲਾ ਆਹ ਤੇ ਮੈਂ ਲੈ ਜਾਊਂਗਾ। ਚਲ ਫ੍ਰੀ ਫੰਡ 'ਚ ਗੱਡੀ ਸਾਫ਼ ਹੋ ਜੇ, ਹੋਰ ਕੀ ਚਾਹੀਦਾ ਵਾ, ਹੈ ਕਿ ਨਹੀਂ?
ਹਾਂ।
ਕੌਣ ਨਿੱਕੀ? ਉਹਨੇ ਸਤਾਈ ਜਾਣਾ ਨਿੱਕੀ ਨੇ। ਚੱਲ ਵੀ ਲਿਆ ਕਾਕੇ।
ਚਲੋ ਚਲੋ ਚਲੀਏ।
ਉਹ ਨਹੀਂ ਲੈਣਾ ਵੈਕਿਊਮ?
ਉਹ ਵੀ ਲਿਆਉਣਾ ਭਰਾਵਾ, ਮੈਂ ਹੁਣ ਭਾਰਾ ਹੋ ਗਈ।
ਗੱਡੀ ਲਿਆ, ਬੈਕ ਕਰ ਇੱਥੇ।
ਹੈਂ?
ਇਹ ਉੱਪਰ ਨਾ ਰੱਖਿਆ ਕਰ, ਤੈਨੂੰ ਪਤਾ ਹੀ ਅੱਗੇ।
ਕਿਉਂ? ਆਹੋ ਆਹ ਇਹ ਵੀ ਗੱਲ ਸਹੀ ਹੈ। ਬੋਲ ਤੇਰੇ ਵਰੰਡੇ, ਤੇਰੇ ਉਹ ਵਰੰਡੇ।
ਲਟੇਰਾ ਲਟੇਰਾ ਬਹੁਤ ਵਰਨ ਡਿਆ ਕੁੜੀ ਜੋ ਆ। ਤੁਹਾਨੂੰ ਕੱਲ ਦੇ ਵਲੋਗ 'ਚ ਵੀ ਦੱਸਿਆ, ਇੱਥੇ ਗੱਡੀ ਲੱਗ ਗਈ ਸੀ ਆਪਣੀ ਥੋੜੀ ਜਿਹੀ। ਇਹ ਕਿਸੇ ਵੀ ਨੇ ਲਾਤੀ ਸੀ ਗੱਡੀ। ਆ ਦੇਖੋ, ਸਕ੍ਰੈਚ ਜਿਹੇ ਪੈ ਗਏ। ਆਹ ਲੈ, ਉਹ ਉਧਰ ਖਲੋਤਾ ਸੀ ਇੱਥੇ। ਮੈਂ ਕਿਹਾ ਦੇਖਦੇ ਹਾਂ, ਇਹਨੂੰ ਅੱਜ ਧੋਂਦੇ ਆ ਗੱਡੀ, ਤਾਂ ਹੀ ਉਹ ਸਾਰਾ ਸਿਸਟਮ ਜਿਹਾ ਵਿੱਚ ਰੱਖਿਆ ਦੀਪ ਨੇ। ਉਹਨੇ ਆਪਣੇ ਵਾਲੇ ਵੀ ਧੋਣੀ ਆ ਤੇ ਮੇਰੇ ਵਾਲੇ ਵੀ ਕਹਿੰਦਾ। ਚਲੋ ਚਲੋ ਫਿਰ ਬੈਠੋ।
ਵਾਟਰ ਕੂਲਰ ਕੱਢ ਲਿਆ ਬਾਹਰ।
ਲਓ ਬਣਾ ਵਾਟਰ ਕੂਲਰ ਖੁੱਲ੍ਹਾ।
ਗੱਡੀ ਲੱਗੀ ਏ ਧੋਣ।
ਆਹ ਵਾਟਰ ਕੂਲਰ ਸਾਡਾ ਤੇ ਆ ਤੁਹਾਡੀ ਖੁਰਲੀ। ਆਹੋ, ਹੋਰ ਕੀ।
ਵਾਟਰ ਕੂਲਰ ਕੱਢ ਲਿਆ ਤੇ ਗੱਡੀ ਲੱਗੇ ਨੇ ਧੋਣ।
ਕੀ ਹਾਲ ਭਾਜੀ? ਹੈਂ?
ਲਿਆ ਚ ਪਾ ਸਭ ਪਾਇਆ ਇਹਦਾ ਕਿੱਥੇ ਹੈਂਡਲ ਸੁੱਟਦਾ ਹੀ।
ਆ ਕੀ ਕਹਿੰਦਾ ਵਾ?
ਉਹ ਨਹੀਂ ਹੈਗਾ, ਸਾਰਾ ਜੁਗਾੜ ਹੈਗਾ ਵਾ।
ਕਹਿੰਦਾ ਵਾਟਰ ਕੂਲਰ ਆ ਤੁਹਾਡੀ ਖੁਰਲੀ।
ਸੱਚ ਸ਼ੈਂਪੂ ਨਹੀਂ ਲਿਆਂਦਾ ਸ਼ੈਂਪੂ?
ਕਹਿੰਦਾ ਖੁਰਲੀ ਆ।
ਖੁਰਲੀ ਹੋਰ ਕੀ ਹੈ?
ਤੇ ਆ ਜਿਹੜਾ ਇਹ ਟਰੱਕ ਆ।
ਹਾਂ, ਇਹ ਟਰੱਕ ਹੈ, ਸਾਡੀ ਗੱਡੀ ਦਾ ਟਰੱਕ ਹੈ। ਨਹੀਂ, ਨੈਨੋ ਖੁਸ਼ੀਆਂ ਕੀ ਚਾਬੀ ਆ ਲੈ। ਨਹੀਂ।
ਸਲਾਕ।
ਉਹ ਮੈਟ ਲਿਆ ਕੇ ਫਿਰ ਆਪ ਵਿਛਾ ਲਈਏ।
ਮੈਂ ਭਲਾ ਕਹਿਣ ਡਿਆ, ਮੈਂ ਕਿਹਾ ਵੀ ਭਾਜੀ ਕਹਿੰਦੇ ਡਰਾਈ ਕਲੀਨ ਗੱਡੀ ਕਰਾਉਣੀ, ਮੈਂ ਕਿਹਾ ਸ਼ੀਟਾਂ ਬਾਹਰ ਕੱਢ ਦੋ, ਨਟ ਖੋਲ ਕੇ ਉਹ ਵੀ ਕਿੱਦਾਂ ਕਰ ਲਿਆ ਬੰਦੂਕ ਤੋਂ ਕੰਮ। ਉਹ ਚਲਾਈ ਮਾੜਾ ਜਿਹਾ।
ਚੱਲਣ ਡਿਆ।
ਠੀਕ ਆ।
ਬਹੁਤ ਵਧੀਆ। ਏਦਾਂ ਰਹਿਣ ਦਾਂਗੇ ਨਹੀਂ ਤੇ।
ਇੱਕ ਚੀਕ ਕਰਾ ਕੇ ਬਾਈ ਚੀਚੀ ਦੇ ਪਵਾ ਕੇ।
ਹੇਠੋਂ ਹੇਠੋਂ ਨੀ ਨਾ ਮਾਰਿਆ ਇਹਨੂੰ ਚੰਗੀ ਤਰ੍ਹਾਂ।
ਪੈਰਾਂ ਨੇ ਮਾਰਤਾ, ਵਧੀਆ ਐਵੇਂ ਕਰਤਾ। ਤੁਹਾਡੇ ਪੰਜ ਸ਼ੈਂਪੂ ਤੁਸੀਂ ਇਹ ਨਾ ਆਖਿਓ ਵੀ ਆਪਣੀ ਗੱਡੀ ਨੂੰ ਮਾਰ ਲੈਣੇ ਇਹਨੇ, ਪੰਜੇ ਮੁਕਾ ਦੇਣ ਲੱਗਾ।
ਸਾਰੇ ਸ਼ੈਂਪੂ ਪਾ ਤੇ ਨੇ ਬਸ।
ਪੰਜ ਪੰਜ ਬਸ।
ਕਰ ਦੋ, ਕਰ ਦੋ ਸਾਫ਼। ਕਿਉਂ ਕਰਨਾ? ਕਰ ਦੋ ਮੇਰੀ ਗੱਡੀ ਸਾਫ਼ ਮਿੰਟੋ ਮਿੰਟੀ।
ਮੈਂ ਕਹਿੰਦਾ ਹੁਣ।
ਲਬੇੜੀ ਹੈ ਨਾ ਜਿਹੜੀ ਅੰਦਰੋਂ ਬਾਹਰੋਂ ਗੱਡੀ ਤੁਸੀਂ, ਹੈ ਕਿ ਨਹੀਂ? ਉੱਪਰ ਦਾ ਵਿਊ ਕਰੋ ਚੈੱਕ, ਕਿੰਨਾ ਘੈਂਟ ਆ।
ਆਹੋ, ਕੈਨੇਡਾ ਦੇ ਵਿਆਹ ਬੱਦਲ ਵੇਖ ਲਓ।
ਵਿਊ ਬੜਾ ਵਧੀਆ ਆਉਣ ਡਿਆ ਵੈਸੇ। ਲੈ ਵੀ।
ਸਾਡੇ ਵਾਸਤੇ ਵੈਸੇ ਹੀ ਆਉਣਾ, ਅਸੀਂ ਕਿੱਥੇ ਜਾਣਾ।
ਅੱਜ ਕਰਨਾ ਗੱਡੀ ਧੋਣ ਦੀ ਪਹਿਲੇ ਦਿਨ ਹਨਾ। ਮਿਸਤਰੀ ਸਾਹਿਬ ਚੱਲੇ ਆ।
ਇਹ ਵੀ ਡੇ ਨੇ ਗੱਡੀ ਸਾਫ਼ ਕਰਨ। ਲਸਕਾ ਦੋ ਪੂਰੀ ਗੱਡੀ।
ਕੱਲ ਬੰਦੇ ਮਾਰ ਗਏ ਗੱਡੀ ਕੱਲ।
ਮੁੜ ਕੇ ਘੁੰਮਣ ਦਾ ਪਲਾਨ ਬਣਾਉਣ ਡੇ ਨਾ, ਅਸੀਂ ਘੁੰਮਣ ਜਾਣਾ ਮੁੜ ਕੇ।
ਡੈਡੀ ਦਾ ਵਲੌਗ ਬਣਾਦਾ, ਡੈਡੀ ਆ ਗਿਆ।
ਹਫ਼ਤਾ ਏ।
ਡੈਡੀ ਨੇ ਜੀਟਰ ਫੜ ਲਿਆ ਉਧਰ।
ਕੈਨੇਡਾ ਦਾ ਬੱਦਲ ਵੇਖਣਾ ਆਇਆ ਡੈਡੀ।
ਲੈ ਕਿ ਨਹੀਂ?
ਦੋ ਦੋ ਹਫ਼ਤੇ ਲਈ ਜਾਣਾ ਹਨਾ ਅਸੀਂ।
ਨਹੀਂ ਜਾਣਾ ਭਰਾ, ਰਹਿਣ ਦੇ ਤੂੰ।
ਜਾਣਾ ਜਾਣਾ, ਇਹ ਜਾ ਰਹੇ ਅਸੀਂ ਹਫ਼ਤੇ ਕੁ ਤੱਕ। ਇਹ ਟੈਚੀ ਟੂਚੀ ਅੱਜ ਕੱਢਣੇ ਬਾਹਰ, ਠੀਕ ਆ।
ਪੈਸੇ ਅੱਗੇ ਗੰਦੇ ਹੋਏ ਬਹੁਤ।
ਲਸਕਾ ਦੋ ਗੱਡੀ। ਡੈਡੀ ਉਹ ਬੈਠੇ ਸਾਹਮਣੇ, ਪਤਾ ਨੀ ਕੀ ਕੀ ਹਿਸਾਬ ਕਰੀ ਜਾਂਦੇ ਆ। ਕਿ ਜਦੋਂ ਆਪਣਾ ਘਰ ਬਣਾਇਆ ਇੰਨਾ ਖਰਚਾ ਆਉਣਾ ਤਾਂ ਸੋਚੀ ਪਏ। ਸਿੱਟਾਂ ਵੀ ਆਉਣ ਲੱਗ ਗਈਆਂ ਜੇ। ਨਹੀਂ ਡਈਆਂ ਤੈਨੂੰ ਨੀ ਲੱਗ
ਆਹੋ, ਆਉਂਦੀਆਂ ਉਦਾਂ ਤਿੰਨ ਤੇਰੇ।
ਨਹੀਂ, ਆਉਣ ਡੀਆਂ, ਆਉਣ ਡੀਆਂ, ਆਉਣ ਡੀਆਂ ਭਰਾ।
ਆਉਣ ਡਈਆਂ ਬਹੂ। ਛੇਤੀ ਕਰ ਲੋ।
ਫੇਰ ਰਹਿਣ ਦੀ ਏਦਾਂ ਹੀ ਜਿੱਦਾਂ
ਦੋਵੇਂ ਜਣੇ ਕਰ ਲੋ, ਕਰ ਲੋ ਸਾਫ਼ ਜਲਦੀ। ਫਿਰ ਵੀ ਭਾਈ ਦੋ ਦੋ ਹਫ਼ਤੇ ਲਈ ਜਾ ਰਹੇ ਨਾ ਕਿਤੇ ਘੁੰਮਣ।
ਹਾਂ, ਜਾ ਰਹੇ ਆ, ਸਹੀ ਗੱਲ ਹੈ।
ਸਹੀ ਗੱਲ ਹਨਾ। ਟੈਚੀ ਟੂਚੀ ਕੱਢਣੇ ਬਾਹਰ, ਕੱਢ ਲਿਓ ਕੱਪੜੇ ਕੁੱਪੜੇ ਪਾ ਲਿਓ ਅੱਜ।
ਸਭ ਮੈਂ ਕਹਿੰਦਾ।
ਗੱਡੀ ਤੇ ਆਪਾਂ ਕਰਤੀ ਆ ਸਾਫ਼, ਮੁੰਡੇ ਨੇ ਕਾਫੀ ਜ਼ੋਰ ਲਾਇਆ। ਉਹ ਬੱਲੇ ਆ ਵੀਰ ਆ ਗਿਆ ਲੱਡੂ ਲੈ ਕੇ। ਹੋਰ ਫਿਰ ਠੀਕ ਠਾਕ? ਨਹੀਂ ਬੋਲਿਆ ਉਹ।
ਨਹੀਂ ਨਹੀਂ ਭਾਜੀ, ਭਾਈ ਨੇ ਕਹੋ।
ਕੀ ਗੱਲ ਹੋਈ? ਇੰਨੀ ਲੁੱਟ ਪਈ ਇਹਦੇ। ਦੀਪ ਵਾਲੀ ਗੱਡੀ ਧੋਣੀ ਬਾਕੀ ਆ, ਉਹ ਲੱਗੀ ਉਹਦੀ ਮਗਰ ਗੱਡੀ।
ਉਹਨੂੰ ਬਾਹਰੋਂ ਧਵਾ ਦੇਣਾ, ਪਤਾ ਕਿਉਂ? 11 ਤਰੀਕ ਨੂੰ ਫੇਰ ਧੋਣੀ ਆ।
ਮਿਸਤਰੀ ਵੀ ਚੱਲ ਗਏ ਹੈਂ।
11 ਤਰੀਕ ਨੂੰ ਫੇਰ ਧੋਣੀ ਆ, ਉਹਨੂੰ ਅੱਜ ਮਾੜਾ ਮੋਟਾ ਸਾਫ਼ ਕਰ ਲੈਣਾ।
11 ਨੂੰ
11 ਤਰੀਕ ਨੂੰ ਮੈਂ ਫੇਰ ਧੋਣੀ ਆ, ਹੁਣ ਮਾੜੀ ਮੋਟੀ ਕਰ ਲੈਨੇ ਹਾਂ।
11 ਨੂੰ ਜਾਣਾ ਕਿਤੇ?
ਫੁੱਲ ਲੱਗਣੇ ਗੱਡੀ ਨੂੰ ਵੀਰ ਉਹਦਾ।
ਲੈ ਵੀ ਉਹ ਲੈ।
ਹੁਣ ਗੱਡੀ ਕਰਨ ਦੇ ਦੀਪ ਵਾਲੀ ਸਾਫ਼, ਉਹ ਵੀ ਵਿਚਾਰਾ ਲੱਗਾ ਵਾ। ਪਹਿਲਾਂ ਉਹਨੇ ਸਾਡੇ ਵਾਲੀ ਸਾਫ਼ ਕਰਾਈ, ਹੁਣ ਅਸੀਂ ਕਰਾਉਂਦੇ। ਹਨੇਰਾ ਹੋ ਗਿਆ ਕਾਫੀ। ਇੱਧਰ ਇਹ ਲੱਗੇ ਆ।
ਹੁਣ ਚੱਲੀਏ ਘਰ ਵਾਪਸੀ। ਗੱਡੀ ਗੁੱਡੀ ਸਾਫ਼ ਕਰ ਲਈ ਆਪਾਂ ਤੇ ਕੰਮ ਤੋਂ ਆ ਗਏ ਸੀ ਟਾਈਮ ਨਾਲ ਹੀ, 2, 2:30 3 ਵਜੇ ਤੱਕ ਆ ਗਏ ਸੀ ਕੰਮ ਤੋਂ। ਤੇ ਮੈਂ ਕਿਹਾ ਚਲੋ ਹੁਣ ਇੱਥੇ ਪਲਾਟ 'ਚ ਆਇਆ, ਫਿਰ ਗੱਡੀ ਗੁੱਡੀ ਸਾਫ਼ ਕੀਤੀ। ਸਾਫ਼ ਕਰਕੇ ਹੁਣ ਆਪਣੀ ਤਿਆਰੀ ਜਾਣ ਦੀ। ਟਾਈਮ ਹੋ ਗਿਆ 6:30, 6:45 ਦਾ। ਹੁਣ ਪਤਾ ਦਿਨ ਵੱਡੇ ਹੋ ਗਿਆ ਤੇ 7 ਵਜੇ ਤੱਕ ਦਿਨ ਰਹਿੰਦਾ ਹੁਣ ਹਨਾ। ਗੱਡੀ ਨੂੰ ਪਾਲਿਸ਼ ਪੁਲਿਸ਼ ਮਾਰੀ ਆਪਾਂ, ਐਂ ਵੇਖੋ ਕਿੱਡੀ ਸਾਫ਼ ਲੱਗਣ ਡਈ ਆਪਣੀ ਗੱਡੀ। ਹੁਣ ਪਹੁੰਚ ਗਏ ਆਪਾਂ ਫਿਰ ਘਰ ਹਨਾ। ਲਓ ਵੀ ਰੋਟੀ ਪਾਣੀ ਦੀ ਤਿਆਰੀ
ਬਣ ਰਹੇ ਕੱਦੂ।
ਹੈਂ। ਚਲੋ ਚਲੋ ਸੌਦਾ ਸਾਦਾ ਵੀ ਲੈਣ ਚਲ ਗਏ ਸੀ ਆਪਾਂ, ਲੇਟ ਹੋ ਗਏ ਥੋੜ੍ਹਾ ਜਿਹਾ ਹਨਾ। ਚਲੋ ਕੋਈ ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਦੀਪ ਨੇ ਸਾਡੀ ਇਹ ਮਦਦ ਕੀਤੀ ਕਿ ਉਹ ਸ਼ਾਮੀ ਚੱਲ ਗਿਆ ਪਲਾਟ ਦੇ ਵਿੱਚ ਤੇ ਆਪਾਂ ਗੱਡੀ ਉਹਦੇ ਕੋਲ ਸਾਫ਼ ਕਰਵਾਈ ਵਿਚਾਰੇ ਕੋ, ਤੇ ਕਿਉਂਕਿ ਉਹਨੇ ਸਮਾਨ ਸਾਰਾ ਵਗੈਰਾ ਰੱਖਿਆ ਵਾ, ਵੈਕਿਊਮ ਵਗੈਰਾ, ਗੱਡੀ ਗੁੱਡੀ ਧੋਣ ਵਾਲਾ ਸਿਸਟਮ, ਤਾਂ ਕਰਕੇ ਵਿਚਾਰੇ ਨੇ ਸਾਡੀ ਮਦਦ ਕਰਤੀ।
ਗੱਡੀ ਡਰਾਈ ਕਲੀਨ ਕਰਾਈ।
ਚਲੋ ਵਿਚਾਰਾ ਚਲੋ ਆਖੇ ਲੱਗ ਜਾਂਦਾ ਮੁੰਡਾ ਚੰਗਾ ਵਿਚਾਰਾ। ਇਹ ਨਾ ਸਮਝੋ ਕਿ ਇਹਦੇ ਕਹਿਣ ਕਰਕੇ ਮੈਂ ਕਹਿਣ ਡਿਆ, ਉੱਦਾਂ ਵੀ ਉਹਦਾ ਨਾਈਸ ਆ, ਮੇਰੇ ਨਾਲ ਤਾਂ ਬੜਾ ਘੁਲ ਮਿਲ ਕੇ ਰਹਿੰਦਾ ਵੈਸੇ। ਤੇ ਉਹਦੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਨੈਕਸਟ ਵਲੌਗ। ਸਾਡਾ ਫੇਸਬੁੱਕ ਤੇ ਪੇਜ ਵੀ ਹੈਗਾ, ਉਹਨੂੰ ਜ਼ਰੂਰ ਫੋਲੋ ਕਰੋ। ਬਾਏ, ਗੁੱਡ ਨਾਈਟ, ਰੱਬ ਰਾਖਾ।